ਹਾਂਜੀ ਦੋਸਤੋ, ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ? I hope ਤੁਸੀਂ ਸਾਰੇ ਜਾਣੇ ਬਹੁਤ ਹੀ ਵਧੀਆ ਹੋਵੋਗੇ। ਦੋਸਤੋ, ਅੱਜ ਦਾ ਪ੍ਰੋਗਰਾਮ ਤੁਸੀਂ ਔਰ ਵੀਡੀਓ ਦੇਖ ਕੇ ਸਮਝ ਹੀ ਗਏ ਹੋਵੋਗੇ ਕਿ ਅੱਜ ਦਾ ਬਲੌਗ ਮੇਰਾ ਕਿਸ ਟੌਪਿਕ 'ਤੇ ਹੋਣਾ ਵਾ।
ਹੂੰ ਖਾ ਲਾ।
ਤੇ ਦੋਸਤੋ, ਚਲੋ ਆਜੋ ਕਰਦੇ ਹਾਂ ਸ਼ੁਰੂ ਅੱਜ ਦਾ ਬਲੌਗ।
ਹੈਂ,
ਤੇ ਤੁਹਾਨੂੰ ਮੈਂ ਦੱਸਣਾ ਚਾਹਾਂਗਾ ਕਿ ਮੈਂ ਆਇਆ ਹੋਇਆ ਜੀ ਪਾਂਡਵ ਸਰੋਵਰ ਮੰਦਿਰ, ਜੋ ਕਿ ਆਪਣੇ ਦਸੂਹਾ ਸ਼ਹਿਰ ਦੇ ਵਿੱਚ ਹੀ ਹੈ, ਤੇ ਆਪਣੇ ਘਰ ਤੋਂ ਇਹਦੀ ਦੂਰੀ ਮੰਨ ਕੇ ਚੱਲੋ ਕਿ ਪੰਜ ਕੁ ਮਿੰਟ ਹੋਣੀ ਹੈ।
ਚੱਲ ਚਲੀਏ।
ਔਰ ਦੋਸਤੋ, ਇਸ ਮੰਦਿਰ ਦਾ ਵੀ ਬਹੁਤ ਵੱਡਾ ਇਤਿਹਾਸ ਆ। ਜਿਹੜੇ ਤਾਂ ਦਸੂਹਾ ਸ਼ਹਿਰ ਦੇ ਵਿੱਚ ਰਹਿੰਦੇ ਆ, ਉਹਨਾਂ ਨੂੰ ਤਾਂ ਇਸ ਇਤਿਹਾਸ ਬਾਰੇ ਪਤਾ ਹੋਣਾ ਵਾ, ਔਰ ਜਿਹੜੇ ਦੋਸਤ ਮੇਰੇ ਜਾਂ ਭੈਣਾਂ ਮੇਰੀਆਂ ਇਹ ਵੀਡੀਓ ਦੇਖ ਰਹੀਆਂ ਵਾ, ਤੇ ਉਹਨਾਂ ਨੂੰ ਮੈਂ ਦੱਸਣਾ ਚਾਹਾਂਗਾ ਕਿ ਜਦੋਂ ਪਾਂਡਵ ਦਸੂਹੇ ਦੇ ਦਸੂਹੇ ਦੇ ਇੱਧਰਲੀ ਸਾਈਡ ਤੋਂ ਲੰਘ ਰਹੇ ਸੀਗੇ ਤੇ ਉਹਨਾਂ ਨੂੰ ਪਿਆਸ ਲੱਗੀ ਸੀਗੀ, ਤੇ ਉਹਨਾਂ ਨੇ ਇੱਥੇ ਢਾਈ ਫੱਟ ਮਾਰੇ ਸੀਗੇ ਕਹੀ ਦੇ ਨਾਲ ਜ਼ਮੀਨ ਦੇ ਵਿੱਚ, ਤੇ ਜਿਸ ਕਾਰਨ ਇੱਥੇ ਸਰੋਵਰ ਬਣ ਗਿਆ ਸੀਗਾ ਔਰ ਅੱਜ ਤੱਕ ਵੀ ਇਹ ਸਰੋਵਰ ਹੈ, ਤੇ ਇਸ ਕਰਕੇ ਇਹਨੂੰ ਪਾਂਡਵ ਸਰੋਵਰ ਕਿਹਾ ਜਾਂਦਾ ਵਾ। ਤੇ ਦੋਸਤੋ, ਹੁਣ ਅਸੀਂ ਮੰਦਿਰ ਦੇ ਓਪੋਜ਼ਾਈਟ ਸਾਈਡ ਬੈਠੇ ਹੋਏ ਸੀਗੇ ਕਿਉਂਕਿ ਲਾਈਟ ਚਲ ਗਈ ਸੀਗੀ, ਜਿਸ ਕਰਕੇ ਮੰਦਿਰ ਦਾ ਜਿਹੜਾ ਵਿਊ ਆ ਉਹ ਥੋੜ੍ਹਾ ਡਿਮ ਹੋ ਗਿਆ ਸੀਗਾ। ਤੇ ਅੱਜ ਬਹੁਤ ਹੀ ਜ਼ਿਆਦਾ ਰਸ਼ ਸੀਗਾ ਇੱਥੇ ਦੋਸਤੋ, ਤੇ ਮੋਸਟਲੀ ਸ਼ਾਮ ਨੂੰ ਵੀ ਇੱਥੇ ਲੋਕੀ ਘੁੰਮਣ ਆਉਂਦੇ ਆ ਤੇ ਉਹ ਸੈਰ ਕਰਨ ਵੀ ਆਉਂਦੇ ਆ। ਤੇ ਹੁਣ ਤੁਸੀਂ ਦੇਖ ਸਕਦੇ ਹੋਵੋਗੇ ਕਿ ਲਾਈਟ ਆ ਗਈ ਸੀਗੀ ਔਰ ਮੰਦਿਰ ਦਾ ਵਿਊ ਬਹੁਤ ਵਧੀਆ ਲੱਗ ਰਿਹਾ ਸੀਗਾ, ਤੇ ਸੇਮ ਲਾਈਕ ਦੇਵੀ ਤਲਾਬ ਮੰਦਿਰ ਜੋ ਵਰਗਾ ਲੱਗ ਰਿਹਾ ਸੀਗਾ। ਤੇ ਇੱਥੇ ਅੱਜ ਬਹੁਤ ਸਾਰੀਆਂ ਫੈਮਲੀਆਂ ਆਈਆਂ ਹੋਈਆਂ ਸੀਗੀਆਂ, ਬਹੁਤ ਰਸ਼ ਸੀਗਾ। ਔਰ ਦੋਸਤੋ, ਅਸੀਂ ਸਾਡੇ ਕੋਲੋਂ ਮੱਥਾ ਵੀ ਨਹੀਂ ਟੇਕ ਹੋਇਆ, ਉਹ ਇਸ ਕਰਕੇ ਕਿਉਂਕਿ ਰਸ਼ ਹੋਣ ਦੇ ਕਾਰਨ ਅਸੀਂ ਹੋਰ ਵੀ ਮੰਦਿਰਾਂ ਦੇ ਵਿੱਚ ਜਾਣਾ ਸੀ ਘੁੰਮਣ ਆਪਣੇ ਬੇਟੇ ਨੂੰ ਲੈ ਕੇ। ਤੇ ਇੱਥੇ ਮੇਰਾ ਬੇਟਾ ਬੈਠਾ ਹੋਇਆ ਸੀ, ਜਿੱਦ ਕਰ ਰਿਹਾ ਸੀਗਾ ਕਿਸੇ ਚੀਜ਼ ਦੇ ਲਈ। ਬਾਕੀ ਦੋਸਤੋ, ਤੁਸੀਂ ਵੀ ਮੇਰੇ ਬੇਟੇ ਦੀਆਂ ਗੱਲਾਂ ਬਾਤਾਂ ਦਾ ਲਵੋ ਆਨੰਦ, ਤੇ ਅਗਲੇ ਮੰਦਿਰ ਜਾ ਕੇ ਤਾਂ ਕਰਦਾ ਵਾਂ ਤੁਹਾਡੇ ਨਾਲ ਗੱਲਬਾਤ।
ਕੀ?
ਉਹ ਪਿੱਛੇ ਵਾਲਾ।
ਕਿਹੜੇ ਵਾਲਾ?
ਉਹ ਕਹਿੰਦਾ ਨਹੀਂ ਮੈਂ ਉਹ।
ਕਿਹੜੇ ਵਾਲਾ, ਕਿਹੜੇ ਵਾਲਾ ਦੱਸ ਦੇ।
ਉਹ ਨਾ ਕੋਈ ਕੋਈ ਨਹੀਂ ਹੁੰਦਾ।
ਉਹ ਰਹਿਣ ਦੇ, ਉਹ ਟੁੱਟ ਜਾਣਾ ਵਾ।
ਨਹੀਂ ਟੁੱਟਦਾ, ਦੇ ਦੋ।
ਏਦਾਂ ਨਹੀਂ ਹਰ ਵੇਲੇ ਨਹੀਂ ਬੋਲੀਦਾ ਹੁੰਦਾ ਕਿ ਮੈਨੂੰ ਉਹ ਲੈ ਦੋ, ਉਹ ਲੈ ਦੋ, ਉਹ ਲੈ ਦੋ। ਕੌਣ? ਹੋਰ ਜਗ੍ਹਾ ਨਹੀਂ ਜਾਣਾ ਘੁੰਮੀ?
ਨਹੀਂ, ਉਹ ਹੀ ਚਾਹੀਦਾ।
ਹਾਂਜੀ ਦੋਸਤੋ, ਹੁਣ ਮੈਂ ਆ ਗਿਆ ਸੀਗਾ ਜੀ ਅਗਲੇ ਮੰਦਿਰ ਆਪਣੀ ਫੈਮਿਲੀ ਨੂੰ ਲੈ ਕੇ, ਤੇ ਇਸ ਮੰਦਿਰ ਦਾ ਨਾਮ ਆ ਜਿੱਥੇ ਮੈਂ ਆਇਆ ਹੋਇਆ ਵਾਂ ਠੰਡੀ ਖੂਹੀ। ਇਹ ਵੀ ਬਹੁਤ ਹੀ ਪੁਰਾਣਾ ਮੰਦਿਰ ਆ, ਅਸੀਂ ਛੋਟੇ ਹੁੰਦੇ ਤੋਂ ਇਸ ਮੰਦਿਰ ਨੂੰ ਦੇਖਿਆ ਹੋਇਆ ਵਾ। ਬਾਕੀ ਦੋਸਤੋ, ਤੁਸੀਂ I hope ਮੇਰੇ ਬੇਟੇ ਦੀਆਂ ਗੱਲਾਂ ਦਾ ਇੰਜੋਏ ਕੀਤਾ ਹੋਣਾ ਵਾ, ਕਿਉਂਕਿ ਹੁਣ ਇਹ ਵੱਡਾ ਹੋ ਗਿਆ ਵਾ ਤੇ ਇਸ ਕਰਕੇ ਬਹੁਤ ਸਾਰੀਆਂ ਗੱਲਾਂ ਕਰਦਾ ਵਾ। ਤੇ ਉਸ ਤੋਂ ਬਾਅਦ ਆ ਗਏ ਸੀਗੇ ਜੀ ਅਸੀਂ ਮੰਦਿਰ ਦੇ ਅੰਦਰ, ਤੇ ਇੱਥੇ ਸ਼ਿਵ ਭਗਵਾਨ ਦੀ ਸ਼ਿਵਲਿੰਗ ਹੈ ਜੋ ਕਿ ਬਹੁਤ ਵਧੀਆ ਵਾ। ਤੇ ਉੱਥੇ ਮੱਥਾ ਟੇਕਣ ਤੋਂ ਬਾਅਦ ਦੋਸਤੋ ਆ ਗਏ ਸੀਗੇ ਹੁਣ ਅਸੀਂ ਦੂਸਰੇ ਮੰਦਿਰ ਵਾਲੀ ਸਾਈਡ, ਤੇ ਇੱਥੇ ਸ਼ਿਵ ਭਗਵਾਨ ਦੀ ਵੀ ਸ਼ਿਵਲਿੰਗ ਆ ਔਰ ਉਹਨਾਂ ਦੀ ਮੂਰਤੀ ਬਣੀ ਹੋਈ ਹੈ, ਤੇ ਇੱਥੇ ਵੀ ਅਸੀਂ ਮੱਥਾ ਟੇਕਿਆ। ਤੇ ਉਸ ਤੋਂ ਬਾਅਦ ਜਿਹੜਾ ਮੇਨ ਕੰਮ ਸੀਗਾ, ਕ੍ਰਿਸ਼ਨ ਭਗਵਾਨ ਜੀ ਨੂੰ ਦਿੱਤਾ ਝੂਲਾ, ਤੇ ਸਭ ਤੋਂ ਪਹਿਲਾਂ ਖੁਸ਼ੂ ਔਰ ਖੁਸ਼ੂ ਦੀ ਮੰਮੀ ਨੇ ਦਿੱਤਾ ਝੂਲਾ ਉਹਨਾਂ ਨੂੰ। ਤੇ ਬਾਕੀ ਦੋਸਤੋ, ਅੱਜ ਦਾ ਬਲੌਗ ਮੈਂ ਇੱਥੇ ਹੀ ਖਤਮ ਕਰਦਾ ਵਾਂ। ਅਗਰ ਤੁਹਾਨੂੰ ਇਹ ਸਾਡਾ ਛੋਟਾ ਜਿਹਾ ਬਲੌਗ ਵਧੀਆ ਲੱਗਾ ਹੋਵੇ ਤਾਂ ਬਹੁਤ ਬਹੁਤ ਧੰਨਵਾਦ ਔਰ thank you ਸਾਰਿਆਂ ਦਾ ਦੇਖਣ ਲਈ।